ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ। ਇਹ ਯਾਦ ਰੱਖ ਲਿਓ, ਇਹਨਾਂ ਦੇ ਆਪਦੇ ਲੱਗੀ ਆ। ਸਾਰੇ ਸਰਕਾਰੀ ਸਕੂਲਾਂ 'ਚ ਲੱਖਾਂ ਮਾਪੇ ਪਹਿਲੀ ਵਾਰ ਆਪਣੇ ਬੱਚਿਆਂ ਦੇ ਟੀਚਰਾਂ ਨੂੰ ਮਿਲਣ ਗਏ। ਪਹਿਲੀ ਵਾਰ ਸ਼ੁਰੂ ਹੋ ਰਿਹਾ ਹੈ, ਪਿਛਲੀ ਵਾਰ ਵੀ ਕੀਤਾ ਸੀ, ਐਤਕੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਇਆ ਕਿ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ ਅਸੀਂ ਟੀਚਰਾਂ ਨੂੰ ਪੁੱਛ ਕੇ ਆਈਏ ਉਹ ਕੀ ਕਰਦੇ ਨੇ, ਤੇ ਟੀਚਰ ਪੁੱਛਣ ਭਾਈ ਸਕੂਲ ਤੋਂ ਬਾਅਦ ਕੀ ਕਰਦੇ ਨੇ। ਇਹੋ ਜਿਹੇ ਫੰਕਸ਼ਨ ਹੋਣੇ ਹਟ ਗਏ ਸੀਗੇ Punjab 'ਚ, ਉਦਾਸੀ ਛਾ ਗਈ ਸੀ। ਪਰ ਪੰਜਾਬੀਆਂ ਹੌਸਲਾ ਨਹੀਂ ਹਾਰਦੇ। ਪੰਜਾਬੀਆਂ ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ। ਉਹਨਾਂ ਕੋਲੇ ਕੌਣ ਆਏ ਸੀ? ਕਸ਼ਮੀਰੀ ਪੰਡਤ ਆਏ ਸੀ ਕਿ ਸਾਨੂੰ ਜੀ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ। ਤਾਂ ਉਹਨਾਂ ਨੇ ਕੀ ਕਿਹਾ ਸੀ? ਕਿਸੇ ਵੱਡੀ ਸ਼ਖਸੀਅਤ ਦੀ ਕੁਰਬਾਨੀ ਚਾਹੀਦੀ ਹੈ। ਤਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅੱਠ ਸਾਲ ਦੇ ਬਾਲਕ ਸੀਗੇ, ਉਹਨਾਂ ਨੇ ਕੀ ਕਿਹਾ ਸੀ? ਪਿਤਾ ਜੀ ਫਿਰ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ? ਤੇ ਜਾ ਕੇ ਉੱਥੇ ਸ਼ੀਸ਼ਗੰਜ ਗੁਰਦੁਆਰਾ ਅੱਜ ਵੀ ਹੈਗਾ, ਉੱਥੇ ਲੋਕ ਸੀਸ ਝੁਕਾਉਂਦੇ ਆ ਉੱਥੇ। ਤੇ ਉਹ ਜਿਹੜਾ ਧਰਮ ਪਰਿਵਰਤਨ ਕਰਾਉਂਦਾ ਸੀ ਉਹਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਭਾਈ। ਆਹ ਹੁੰਦੀਆਂ ਕੁਰਬਾਨੀਆਂ, ਇਹ ਹੁੰਦੀਆਂ ਕੁਰਬਾਨੀਆਂ। ਆਪਾਂ ਚਾਰ ਪੰਜ ਬੰਦਿਆਂ ਤੋਂ ਡਰ ਗਏ। ਚਾਰ ਪੰਜ ਹੀ ਬੰਦੇ ਸੀਗੇ ਪਿਛਲੇ ਪੱਚੀ ਸਾਲ ਤੋਂ, ਦੋ ਇੱਕ ਪਰਿਵਾਰ ਦੇ, ਦੋ ਇੱਕ ਪਰਿਵਾਰ ਦੇ, ਇੱਕ ਪਾਕਿਸਤਾਨ ਤੋਂ, ਬਸ ਚਾਰ ਪੰਜ ਹੀ ਸੀ। ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਹੈ, ਉੱਥੋਂ ਵਾਲੇ ਤਾਂ ਲੁੱਟਣ ਆਉਣਗੇ, ਕੁੱਟਣ ਵੀ ਆਉਣਗੇ, ਉਹ ਤਾਂ ਦੇਖੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ। ਆਪਣੇ ਵਾਲਿਆਂ ਨੇ ਲੁੱਟ ਲਏ ਆਪਾਂ, ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ। ਨਹੀਂ, ਤੁਸੀਂ ਜੋ ਦੋ ਹਜ਼ਾਰ ਬਾਈ ਚ ਕੱਢਤੀ ਨਾ ਮੋੜੀ, ਆਪਣੇ ਇਲਾਕੇ ਚ ਇਹਨੂੰ ਮੋੜੀ ਕਹਿੰਦੇ ਆ, ਮੋੜੀ। ਇੱਥੇ ਮਾਨਾਂ ਦੇ ਪਿੰਡ ਨੇ ਸਾਰੇ, ਮਾਨਾਂ ਨੇ ਮੋੜੀ ਗੱਡੀ ਹੋਈ ਹੈ ਇੱਥੇ, ਮੌੜਾਂ ਦੀ ਜਿੰਨੀ ਵੀ ਮੌੜ ਪਿੰਡ ਨੇ ਸਾਰੇ ਮਾਨਾਂ ਦੇ ਨੇ। ਇਹ ਮੋੜੀ ਗੱਡੀ ਆਪਾਂ ਨੇ, ਸਿੱਧੂਆਂ ਨੇ ਮੋੜੀ ਗੱਡੀ, ਭੁੱਲਰਾਂ ਨੇ ਮੋੜੀਆਂ ਗੱਡੀਆਂ ਜਦੋਂ ਪਿੰਡ ਬਸੇ ਨੇ। ਇਹ ਜਿਹੜੀ ਤੁਸੀਂ ਬਾਈ ਚ ਮੋੜੀ ਕੱਢਤੀ ਨਾ, ਇੱਥੇ ਜਿਹੜਾ ਹੁਣ ਪਿੰਡ ਵਸ ਗਿਆ ਨਾ, ਇਹ ਇਹ ਨਹੀਂ ਉੱਜੜ ਸਕਦਾ, ਲੱਖ ਕੋਸ਼ਿਸ਼ਾਂ ਕਰ ਲੈਣ। ਦੇਖੋ ਕਿੰਨਾ ਕੁਝ ਕਰੀ ਜਾਂਦੇ ਆ ਮੇਰੇ ਖਿਲਾਫ ਨਾ, ਕੋਈ ਇਧਰੋਂ ਕੋਈ ਉਧਰੋਂ। ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਮੇਰੇ ਮੱਥੇ ਤੇ ਤਿਉੜੀ ਨਹੀਂ ਪਾ ਸਕਦਾ ਧਰਤੀ ਤੇ ਵੀ। ਤੁਸੀਂ ਨਾਲ ਖੜੇ ਹੋ, ਫਿਰ ਮੈਨੂੰ ਕੀ, ਮੈਨੂੰ ਹੋਰ ਕੀ ਚਾਹੀਦਾ? ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ, ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ, ਨਾਲ ਬਾਬਾ ਮਰਦਾਨਾ ਸੀ, ਕਿਸੇ ਪਿੰਡ ਦੀ ਜੂਹ ਤੇ ਬੈਠੇ, ਕਹਿੰਦੇ ਮਰਦਾਨਿਆਂ ਛੇੜ ਰਬਾਬ, ਬਾਣੀ ਉਚਰੀਏ। ਮਰਦਾਨੇ ਨੇ ਰਬਾਬ ਛੇੜੀ, ਗੁਰੂ ਸਾਹਿਬ ਬਾਣੀ ਉਚਰਨ ਲੱਗੇ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ, ਆਪਣੇ ਪਿੰਡ ਦੀ ਜੂਹ ਤੇ ਬੈਠਾ ਹੈ, ਸਿੱਧੀ ਰੱਬ ਨਾਲ ਹੈ, ਉਹਦੀ ਸਤਸੰਗ ਕਰ ਲਈਏ।
ਕਿਸਮਤਾਂ ਪਲਟ ਦੂਗਾ। ਪਿੰਡ ਸਾਰਾ ਇਕੱਠਾ ਹੋ ਕੇ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਐ, ਔਖੇ ਰਾਹ ਐ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਨਾਲ। ਨਾ ਜੀ, ਕਹਿੰਦੇ ਚੱਲਾਂਗੇ। ਕਹਿੰਦੇ ਚਲੋ ਫਿਰ। ਤੁਰੇ ਗਏ, ਤੁਰੇ ਗਏ, ਗਾਹਾਂ ਸੋਨੇ ਦੇ ਢੇਰ ਆ ਗਏ। ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ, ਬਾਤ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸਵਾਉਣ ਵੇਲੇ ਸ਼ਾਮ ਨੂੰ, ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ। ਤੇ ਸੋਨੇ ਦੇ ਢੇਰ ਆ ਗਏ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ। ਉਹ ਤਾਂ ਜੀ ਚਲੇ ਗਏ, ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ, ਅਸੀਂ ਤਾਂ ਨਾਲ ਤੁਰਾਂਗੇ। ਕਹਿੰਦੇ ਕਹਿੰਦੇ ਰਾਹ ਔਖੇ ਆ ਸਕਦੇ ਨੇ। ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ, ਚਾਂਦੀ ਵੀ ਵਿੱਚ ਹੀ ਪਈ। ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ, ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਏ, ਹੀਰੇ ਮੋਤੀ ਮਿਲ ਗਏ, ਉਹ ਵੀ ਘਰ ਨੂੰ ਮੁੜ ਆਏ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਿਆ ਤੂੰ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਮਰਦਾਨਾ ਬਾਬਾ ਕਹਿੰਦਾ, ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਉਹ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ। ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ, ਜਦੋਂ ਉਹੀ ਮੇਰੇ ਨਾਲ ਨੇ, ਫਿਰ ਮੈਨੂੰ ਕਾਹਦਾ ਖਤਰਾ ਬਈ? ਮੈਂ ਕਿਉਂ ਬੋਲਾਂ? ਲੋਕ ਬੋਲਦੇ ਨੇ, ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ। ਸੋ ਇਸ ਕਰਕੇ ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਹਾਂ, ਇੰਨਾ ਜ਼ਰੂਰ ਹੈ, ਘਬਰਾਹਟ, ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ। ਚਲ ਬਹਿ ਤਾਂ ਗਿਆ, ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ, ਇਹਨਾਂ ਨੂੰ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ, ਇਹਨੂੰ ਜ਼ਿਲ੍ਹੇ ਵੀ ਚਲਾਉਣੇ ਆ ਗਏ, ਤਾਂ ਸਾਰਾ ਕੁਝ ਹੀ ਸਿੱਖ ਗਏ। ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ। ਆਹੀ ਪੰਗਾ, ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ। ਸੋ ਇਸ ਕਰਕੇ ਤੁਹਾਨੂੰ ਕਹਿਣਾ, ਆ ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਬਾਈ, ਇੱਕ ਹਾਰ ਹੋਰ ਪਾਉਣਾ ਬਸ। ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ? ਲੋਕਾਂ ਨੇ ਬਣਾਏ ਸੀਗੇ, ਪਾ ਲਿਆ ਆਪਣੇ ਆਪ ਜ਼ਿਮੀਂਦਾਰ ਬਣ ਗਏ, ਸਾਨੂੰ ਮਲੰਗ ਕਹਿਣ ਲੱਗ ਗਏ। ਆਪ ਬਣ ਗਏ ਖਾਨਦਾਨੀ, ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ। ਭਾਈ ਮਲੰਗ ਅਸੀਂ ਕੀਤੇ, ਤੁਸੀਂ ਤੁਸੀਂ ਕੀਤੇ ਮਲੰਗ। ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ, ਘਰਾਂ 'ਚ ਰੋਟੀ ਖਾਂਦੇ ਸੀ ਸਾਰੇ, ਆਪਦੀ ਆਪਦੀ ਇੱਜ਼ਤ ਹੁੰਦੀ ਹਰੇਕ ਦੀ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ।
ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ। ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਆ ਹੁਣ।